ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਏਰੀਆ ਵਧੀਆ ਜਿਹਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜੀ ਜਗ੍ਹਾ ਹੈਗੀ, ਕੀ ਸਿਸਟਮ ਆ, ਦੱਸਿਓ ਜ਼ਰੂਰ ਕਮੈਂਟ ਕਰਕੇ। ਤੇ ਕਿਉਂਕਿ ਪਹਾੜੀ ਏਰੀਆ ਵਰਗਾ ਫੀਲ ਹੈਗਾ। ਤੇ ਆਜੋ ਫਿਰ ਕਰਦੇ ਆਂਗੇ ਵੀਡੀਓ ਸ਼ੁਰੂ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਤੇ ਆਜੋ ਫਿਰ, ਦੱਸਿਓ ਜ਼ਰੂਰ ਵੀ ਇਹ ਕਿਹੜਾ ਏਰੀਆ ਹੈਗਾ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਏਰੀਆ ਬਹੁਤ ਵਧੀਆ, ਨਹਿਰ ਵਾਲਾ ਏਰੀਆ ਹੈਗਾ। ਚੱਲਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ। ਦੇਖੋ, ਤੁਹਾਨੂੰ ਪੂਰਾ ਕੰਟੀਨਿਊ ਫੀਲ ਦਿਖਾਵਾਂਗੇ, ਕਿਉਂਕਿ ਥੋੜ੍ਹੇ ਜਿਹੇ ਟਾਈਮ ਨੂੰ ਤੁਹਾਨੂੰ ਪਤਾ ਲੱਗ ਹੀ ਜਾਣਾਗਾ ਵੀ ਇਹ ਕਿਹੜਾ ਜਗ੍ਹਾ ਗੀ ਇਹ। ਕਿਉਂਕਿ ਦੇਖੋ, ਕਿਉਂਕਿ ਅੱਗੇ ਇੱਕ ਬਹੁਤ ਵਧੀਆ ਚੀਜ਼ ਆਉਣੀ ਹੈਗੀ, ਤੁਹਾਨੂੰ ਦੇਖ ਕੇ ਪਤਾ ਲੱਗ ਜੂਗਾ ਵੀ ਕਿਹੜੀ ਜਗ੍ਹਾ ਗੀ ਇਹ। ਤੁਸੀਂ ਦੇਖ ਸਕਦੇ ਹੋਗੇ। ਬਾਕੀ ਏਰੀਆ ਇਹ ਇਹੋ ਜਿਹੀ ਆ, ਮਣਕਰੇ, ਇਹ ਨਹੀਂ ਪਤਾ ਹੈਗਾ ਕੋਈ ਰਸਤੇ 'ਚ ਭਾਈ ਰਾਤ ਨੂੰ ਕੋਈ ਵਾਰਦਾਤ ਵੀ ਹੋ ਸਕਦੀ ਹੈ, ਪਰ ਕਦੇ ਸ਼ਾਇਦ ਹੋਈ ਤਾਂ ਨਹੀਂ ਹੋਣੀ, ਪਰ ਮੈਨੂੰ ਲੱਗ ਜਾਂਦਾ, ਹੋ ਸਕਦਾ ਵੀ ਹੋ ਵੀ ਜੇ ਭਾਈ। ਦੇਖੋ, ਬਹੁਤ ਵਧੀਆ, ਤੁਹਾਨੂੰ ਐਦਾਂ ਫੀਲ ਆ ਰਿਹਾ ਹੋਊਗਾ ਵੀ ਜਿਵੇਂ ਆਪਾਂ ਕਿਸੇ ਪਹਾੜੀ ਇਲਾਕੇ ਤੇ ਫਿਰਦੇ ਆਂਗੇ। ਦੇਖੋ, ਇੱਧਰ ਬਹੁਤ ਵਧੀਆ ਹੋਇਆ ਹੋਇਆ ਹੈਗਾ ਸਿਸਟਮ, ਜਿੱਦਾਂ ਜੰਗਲ ਨਹੀਂ ਹੁੰਦਾ, ਜੰਗਲ, ਜੰਗਲ ਵਾਂਗੂ ਹੋਇਆ ਹੋਇਆ ਹੈਗਾ ਇਹ। ਦੇਖੋ, ਕਿੰਨੇ ਵਧੀਆ ਵਧੀਆ ਦਰਖਤ ਨੇਗੇ। ਨਹਿਰ ਦੇ ਵਿੱਚ ਪਾਣੀ ਸ਼ਾਇਦ ਥੋੜ੍ਹਾ ਜਿਹਾ ਘਟਿਆ ਹੋਇਆ ਹੈਗਾ। ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਕਿਹੜਾ ਪਿੰਡ ਹੈਗਾ, ਕਿਉਂਕਿ ਇਹ ਬਹੁਤ ਇਤਿਹਾਸਕ ਪਿੰਡ ਹੈ ਜੀ, ਇਤਿਹਾਸਕ ਗੁਰੂ ਘਰ ਹੈਗਾ ਇਹ। ਤਿੰਨ ਪਾਤਸ਼ਾਹੀਆਂ ਜੀ ਦਾ ਗੁਰਦੁਆਰਾ ਜੀ, ਗੁਰਦੁਆਰਾ ਘਨੌੜ ਸਾਹਿਬ, ਘਨੌੜ ਪਿੰਡ ਪੈਂਦਾ ਜੀ ਇਹ। ਤੇ ਦੇਖੋ, ਸਾਹਮਣੇ ਆਪਾਂ ਨੂੰ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਨੇਗੇ। ਤੇ ਇਤਿਹਾਸਕ ਗੁਰੂ ਘਰ ਆ ਜੀ, ਤਿੰਨ ਪਾਤਸ਼ਾਹੀਆਂ ਦਾ ਗੁਰੂ ਘਰ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋਗੇ, ਨਹਿਰ ਦੇ ਬਿਲਕੁਲ ਉੱਪਰ, ਜਿਹੜੀ ਇਹ ਪਾਵਨ ਧਰਤੀ ਦੇ ਉੱਪਰ ਬਹੁਤ ਵਧੀਆ ਸੁੰਦਰ ਜਿਹੜਾ ਗੁਰਦੁਆਰਾ ਬਣਿਆ ਹੋਇਆ ਹੈਗਾ। ਦੇਖੋ, ਹੁਣ ਤਾਂ ਤੁਹਾਨੂੰ ਕਮੈਂਟ ਕਰਨ ਦੀ ਵੀ ਲੋੜ ਨਹੀਂ, ਕਿਉਂਕਿ ਪਤਾ ਲੱਗ ਹੀ ਗਿਆ ਵੀ ਗੁਰਦੁਆਰਾ ਘਨੌੜ ਸਾਹਿਬ, ਜ਼ਿਲ੍ਹਾ ਸੰਗਰੂਰ। ਦੇਖੋ, ਆਹ ਜਿਹੜਾ ਵੱਡਾ ਬਾਈਪਾਸ ਲੰਘ ਰਿਹਾ ਹੈਗਾ ਨਾ, ਇਹ ਘਨੌੜ ਸਾਹਿਬ ਜਿੱਥੇ ਪਿੰਡ ਆ, ਗੁਰਦੁਆਰਾ ਸਾਹਿਬ ਦੇ ਲਵੋਂ ਦੀ ਲੰਘ ਰਿਹਾ ਹੈਗਾ ਬਾਈਪਾਸ ਇਹ। ਦੇਖੋ, ਬਹੁਤ ਤਕੜਾ ਸਿਸਟਮ ਬਣਿਆ ਹੋਇਆ ਇਹਦਾ, ਮਤਲਬ ਵੀ ਸਾਰੇ ਪੰਜਾਬ ਦੀਆਂ ਜ਼ਮੀਨਾਂ ਵੇਚ ਦੂਗਾ, ਐਡਾ ਤਕੜਾ ਸਿਸਟਮ ਹੋਊਗਾ। ਬਹੁਤ ਜ਼ਮੀਨਾਂ ਖਾਲੀ ਕਰਵਾਤੀਆਂ ਇਹਨੇ, ਆਹ ਬਾਈਪਾਸ ਨੇ। ਤੇ ਸ਼ਾਇਦ ਆਹ ਸਾਹਮਣੇ ਬੱਸ ਸਟੈਂਡ ਕਿਤੇ ਢਾਹ ਤਾਂ ਨਹੀਂ ਦਿੱਤਾ ਕਿਸੇ ਨੇ। ਦੇਖੋ, ਆਹ ਬੱਸ ਸਟੈਂਡ ਸੀਗਾ ਪਹਿਲਾਂ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ ਆਪਣੇ ਪਿੰਡ ਨੂੰ। ਉਹ ਸਾਹਮਣੇ ਰਾਮਗੜ੍ਹ ਪਿੰਡ ਦਿਖ ਰਿਹਾ ਹੈਗਾ। ਵੀਡੀਓ ਪੂਰੀ ਦੇਖਿਓ, ਤੁਹਾਨੂੰ ਸਾਰਾ ਦਿਖਾਵਾਂਗੇ ਮੇਰੇ ਪਿੰਡ ਤੱਕ।
ਦੇਖੋ, ਆਪਾਂ ਕੰਟੀਨਿਊ ਰੱਖਾਂਗੇ। ਫਸਲਾਂ ਬਹੁਤ ਸੋਹਣੀਆਂ, ਦੇਖੋ, ਬਿਲਕੁਲ ਹਰੀਆਂ ਭਰੀਆਂ ਫਸਲਾਂ। ਇਹ ਆ ਜੀ ਮੇਰਾ ਪੰਜਾਬ, ਜਿੱਥੇ ਕਿ ਧਰਤੀ ਆ ਜਿਹੜੀ, ਉਹ ਫਸਲਾਂ ਨਹੀਂ ਉਗਾਉਂਦੀ, ਉਹ ਸੋਨਾ ਉਗਾਉਂਦੀ ਹੈ। ਸੋਨਾ ਉੱਗਦਾ ਗਾ, ਫਸਲਾਂ ਨਹੀਂ ਉੱਗਦੀਆਂ। ਇਹ ਮੇਰੇ ਪੰਜਾਬ ਦੀ ਧਰਤੀ ਹੈਗੀ। ਆਪਾਂ ਐਂਟਰ ਹੋ ਗਏ ਰਾਮਗੜ੍ਹ ਪਿੰਡ ਆ ਸੰਗਰੂਰ ਜ਼ਿਲ੍ਹੇ ਦਾ। ਪਿੰਡ ਦੇ ਵਿੱਚ ਵੜਨ ਲੱਗੀ ਛੋਟਾ ਜਿਹਾ ਇੱਕ ਪਾਰਕ ਬਣਾਇਆ ਹੋਇਆ ਹੈਗਾ ਤੇ ਨਾਲ ਹੀ ਸਕੂਲ ਹੈਗਾ ਤੇ ਨਾਲ ਹੀ ਗੁਰਦੁਆਰਾ ਸਾਹਿਬ ਨਾਲ ਹੀ ਹੈਗਾ। ਤੇ ਤੁਸੀਂ ਇੱਧਰ ਦੇਖ ਸਕਦੇ ਹੋਗੇ। ਤੇ ਆ ਜਾਓ, ਇਹ ਆ ਜੀ ਪਿੰਡ ਰਾਮਗੜ੍ਹ, ਛੋਟਾ ਜਿਹਾ ਪਿੰਡ ਹੈਗਾ। ਦੇਖੀਂ ਬਾਬੇ, ਅੱਗ ਲਾਤੀ। ਚਲੋ ਬਾਕੀ ਹੁਣ ਆਪਾਂ ਜੇ ਗੱਲ ਕਰੀਏ, ਆਪਾਂ ਕੰਟੀਨਿਊ ਤਕਰੀਬਨ ਰੱਖਾਂਗੇ, ਕੰਟੀਨਿਊ ਰੱਖਾਂਗੇ, ਕੋਸ਼ਿਸ਼ ਕਰਾਂਗੇ ਵੀ ਕੰਟੀਨਿਊ ਚੱਲੇ ਵੀਡੀਓ, ਕਿਉਂਕਿ ਕਈ ਵਾਰੀ ਵੀ ਥੋੜ੍ਹਾ ਜਿਹਾ ਕੱਟ ਲਾਉਣਾ ਪੈਂਦਾ ਵਿੱਚ। ਆਪਾਂ ਹੁਣ ਰਾਮਗੜ੍ਹ ਕ੍ਰਾਸ ਕਰ ਗਏ। ਆਹ ਵੀ ਇੱਕ ਬਹੁਤ ਵਧੀਆ ਚੀਜ਼ ਬਣਾਈ ਹੋਈ ਹੈਗੀ ਪਿੰਡ ਵਾਲਿਆਂ ਨੇ। ਦੇਖੋ, ਰਾਮਗੜ੍ਹ ਦੀ ਪੰਚਾਇਤ ਨੇ ਬਹੁਤ ਵਧੀਆ ਚੀਜ਼ ਬਣਾਈ ਹੈਗੀ ਵੀ। ਆਲੇ ਦੁਆਲੇ ਆਹ ਬਣਾਇਆ ਹੋਇਆ ਹੈਗਾ, ਇਹਦੇ 'ਚ ਗੰਦ ਮੰਦ ਜਿਹਾ ਇਕੱਠਾ ਹੋਇਆ, ਲਿਫਾਫੇ, ਕੋਈ ਹੋਰ ਚੀਜ਼। ਟੋਬੇ ਦਾ ਪਾਣੀ ਜਿਹੜਾ, ਛੱਪੜ ਦਾ ਪਾਣੀ ਬਿਲਕੁਲ ਕਲੀਅਰ ਹੈਗਾ। ਤੇ ਆਹ ਨਾਲ ਜ਼ਰੂਰ ਇੱਕ ਆਹ ਰੇਲਿੰਗ ਜਿਹੀ ਲੱਗੀ ਹੋਈ ਹੈ, ਕਿਉਂਕਿ ਇਹਦਾ ਵੀ ਬਹੁਤ ਫਾਇਦਾ। ਕੋਈ ਚੀਜ਼ ਕਈ ਵਾਰੀ ਆਉਂਦੀ ਹੈਗੀ, ਸਿੱਧੀ ਵਿੱਚ ਡਿੱਗ ਜੇ, ਜੇ ਗੱਡੀ ਜਾਂ ਕੋਈ ਮੋਟਰਸਾਈਕਲ ਰਾਤ ਨੂੰ ਆਉਂਦਾ ਗਾ, ਵਿੱਚ ਨਹੀਂ ਡਿੱਗਦਾ ਹੈਗਾ ਫਿਰ। ਆਹ ਦੇਖੋ, ਬੜਾ ਸੋਹਣਾ ਜਗ੍ਹਾ ਬਣਾਈ ਹੋਈ ਹੈਗੀ ਇਹ। ਇਹ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਦਾਂ ਹੀ ਕਰਨਾ ਚਾਹੀਦਾ ਹੈਗਾ। ਤੇ ਆਜੋ ਫਿਰ ਦੇਖਦੇ ਆਂਗੇ ਆਪਾਂ। ਆਹ ਆ ਗਿਆ ਜੀ ਬੱਸ ਸਟੈਂਡ, ਨਾਰਾਇਣਗੜ੍ਹ ਦੇ ਤੇ ਰਾਮਗੜ੍ਹ ਦੇ ਵਿਚਾਲੇ ਹੈਗਾ। ਇਹਦੇ ਨਾਲ ਵੀ ਬਹੁਤ ਯਾਦਾਂ ਜੁੜੀਆਂ ਹੋਈਆਂ ਨੇਗੀਆਂ, ਕਿਉਂਕਿ ਕਾਫੀ ਕਈ ਵਾਰੀ ਮੀਂਹ ਪੈਂਦਾ ਸੀ, ਅਸੀਂ ਇੱਧਰੋਂ ਆਉਂਦੇ ਸੀਗੇ, ਇੱਥੇ ਰੁਕ ਜਾਂਦੇ ਸੀਗੇ। ਤੇ ਇੱਧਰ ਸਾਹਮਣੇ ਪਿੰਡ ਆ ਜੀ ਨਾਰਾਇਣਗੜ੍ਹ। ਦੇਖੋ, ਬਹੁਤ ਸੋਹਣਾ ਪਿੰਡ ਹੈਗਾ, ਛੋਟਾ ਜਿਹਾ ਪਿੰਡ ਹੈਗਾ। ਤੇ ਇੱਥੇ ਲਿਖਿਆ ਵੀ ਹੋਇਆ ਹੈਗਾ, ਤੁਹਾਨੂੰ ਦਿਖਾ ਵੀ ਦਿੰਦੇ ਹੈਗੇ। ਤੇ ਸਾਹਮਣੇ ਆਪਾਂ ਸਿੱਧਾ ਜਾਵਾਂਗੇ ਮੇਰੇ ਪਿੰਡ ਨੂੰ। ਆਹ ਦੇਖੋ ਜੀ, ਆਹ ਲਿਖਿਆ ਵੀ ਹੋਇਆ ਹੈਗਾ, ਆਪਾਂ ਪਰ ਸਿੱਧੇ ਜਾਵਾਂਗੇ ਮੇਰੇ ਪਿੰਡ ਨੂੰ। ਮੇਰਾ ਪਿੰਡ ਤਲਵੰਡੀ, ਮੇਰਾ ਪਿੰਡ ਮੇਰਾ ਰੱਬ ਵਰਗਾ ਪਿੰਡ ਆ। ਜੰਮੇ ਪਲੇ ਸੁਨਹਿਰੀ ਯਾਦਾਂ। ਆਹ ਦੇਖੋ, ਇਹ ਵੀ ਸ਼੍ਰੀ ਰਾਮਦਾਸ ਜੀ ਲੰਗਰ ਹਾਲ। ਤੇ ਹੁਣ ਇੱਥੇ ਆ ਗਿਆ, ਸਾਡੇ ਪਿੰਡ ਦੇ ਵਿਚਾਲੇ ਇੱਕ ਸੂਆ ਪੈਂਦਾ ਗਾ, ਛੋਟਾ ਵੱਡਾ ਸੂਆ, ਦੋ ਹੀ ਸੂਏ ਜਿਹੇ ਨੇ ਇੱਥੇ। ਇੱਥੇ ਲੋਕ ਬੜੇ ਟੂਣੇ ਕਰਦੇ ਨੇ, ਤੁਹਾਨੂੰ ਦਿਖਾਉਂਦੇ ਆਂਗੇ। ਬੜੇ ਲੋਕ ਨੇ ਜਿਹੜੇ ਇੱਥੇ ਟੂਣੇ ਕਰਦੇ ਨੇਗੇ। ਇੱਥੇ ਚੁਰਸਤਾ ਜਿਹਾ ਗਾ, ਤੁਸੀਂ ਰੋਜ਼ ਦੇਖੋਗੇ ਨਾ ਤਾਂ ਰੋਜ਼ ਹੀ ਇੱਥੇ ਕੋਈ ਨਾ ਕੋਈ ਜਿਹੜਾ ਟੂਣਾ ਇੱਥੇ ਹਰ ਰੋਜ਼ ਹੋਇਆ ਹੀ ਹੁੰਦਾ ਗਾ। ਕਾਫੀ ਦੇਖਦੇ ਆਂਗੇ ਅਸੀਂ, ਤੇ ਕੋਈ ਉਹ ਦਿਨ ਖਾਲੀ ਜਾਂਦਾ ਗਾ ਤਕਰੀਬਨ, ਨਹੀਂ ਤਾਂ ਚੱਲਦਾ ਹੀ ਰਹਿੰਦਾ ਗਾ। ਆਹ ਉਰੇ ਚੁਰਸਤਾ ਗਾ, ਇੱਥੇ ਲੋਕ ਬੜੇ ਟੂਣੇ ਕਰਦੇ ਨੇ ਬਾਈ।
ਪਤਾ ਨਹੀਂ ਲੱਭਦਾ ਕੀ ਹੈ ਲੋਕਾਂ ਨੂੰ। ਤੁਹਾਨੂੰ ਦਿਖਾਣਾ, ਬੈਕ ਕੈਮਰੇ ਨਾਲ ਦਿਖਾਦਾ ਤੁਹਾਨੂੰ ਮੈਂ। ਆਹ ਸੂਆ ਗਾ ਸਾਡੇ ਪਿੰਡ ਦੇ ਤੇ ਨਾਰਾਇਣਗੜ੍ਹ ਦੇ ਲਵੇ। ਆਹ ਚਰਸਤਾ ਗਾ ਜਿੱਥੇ ਸਭ ਤੋਂ ਵੱਧ ਟੂਣੇ ਹੁੰਦੇ ਨੇ ਇਹ। ਪਤਾ ਨਹੀਂ ਲੋਕਾਂ ਨੂੰ ਕੀ ਲੱਭਦਾ ਗਾ। ਆਜੋ ਹੁਣ ਆਪਾਂ ਚੱਲਦੇ ਆਂਗੇ ਆਪਣੇ ਪਿੰਡ ਨੂੰ। ਭੁੱਖ ਬਹੁਤ ਲੱਗ ਰਹੀ ਹੈਗੀ, ਰੋਟੀ ਰੂਟੀ ਖਾ ਲਿਆਂਗੇ ਚੱਲ ਕੇ। ਸਾਹਮਣੇ ਆ ਰਿਹਾ ਜੀ ਮੇਰਾ ਪਿੰਡ, ਦੇਖੋ ਸਾਹਮਣੇ ਮੇਰਾ ਪਿੰਡ ਹੈਗਾ। ਦਰਖਤ ਜੇ ਕਾਫੀ ਹੋਣ ਕਰਕੇ ਤੁਹਾਨੂੰ ਘੱਟ ਦਿਸੂਗਾ। ਦੇਖੋ, ਕਿਉਂਕਿ ਕਾਫੀ ਦਰਖਤ ਲੱਗੇ ਹੋਏ ਨੇ ਆਲੇ ਦੁਆਲੇ ਸੜਕ ਦੇ ਉੱਪਰ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਘੱਟ ਦਿਸ ਰਿਹਾ ਹੈਗਾ। ਜਦੋਂ ਆਪਾਂ ਨਾਰਾਇਣਗੜ੍ਹ ਕਣੀਓ ਮੇਰੇ ਪਿੰਡ ਦੇ ਵਿੱਚ ਵੜਾਂਗੇ, ਸਭ ਤੋਂ ਪਹਿਲਾਂ ਟਾਵਰ ਹੈ ਜੀ ਚਾਚਾ ਨਿਸ਼ਾਨ ਸਿੰਘ ਜੀ ਦਾ। ਤੇ ਆਹ ਸਾਹਮਣੇ ਦੇਖੋ, ਇੱਧਰ ਲਾਲਾਂ ਵਾਲੇ ਪੀਰ ਦੀ ਜਗ੍ਹਾ ਗੀ ਸਾਈਡ ਤੇ। ਸਾਹਮਣੇ ਸਟੇਡੀਅਮ, ਬਹੁਤ ਵਧੀਆ ਗਰਾਊਂਡ ਬਣਿਆ ਹੋਇਆ ਹੈਗਾ। ਤੇ ਚਲੋ ਫਿਰ ਆਪਾਂ ਹੁਣ ਵੜ ਗਏ ਆਪਣੇ ਪਿੰਡ ਦੇ ਵਿੱਚ।